Punjab ਸਰਕਾਰ ਦੇ ਵੱਲੋਂ ਐਨ ਆਰ ਆਈ ਜੋ ਵਿਦੇਸ਼ਾਂ 'ਚ ਬੈਠੇ Punjabi ਨੇ, ਉਹਨਾਂ ਦੀ ਸਹੂਲਤ ਦੇ ਲਈ ਅਕਸਰ ਅ, ਮਿਲਣੀ ਕੀਤੀ ਜਾਂਦੀ ਹੈ। ਇੱਕ ਵਾਰ ਮੁੜ ਤੋਂ ਇਹ ਮਿਲਣੀ ਦੀ ਤਾਰੀਖ ਤੈਅ ਹੋਈ ਹੈ। ਇਸ ਵੀਡੀਓ ਦੇ ਵਿੱਚ ਉਸ ਬਾਰੇ ਪੂਰੀ ਜਾਣਕਾਰੀ ਹੈ ਸਾਂਝੀ ਕਰਾਂਗੇ। ਦੱਸ ਦਈਏ, Punjab ਸਰਕਾਰ ਦੇ ਵੱਲੋਂ ਜੋ ਐਨ ਆਰ ਆਈਜ਼ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਂਦੀਆਂ ਨੇ। ਪਹਿਲਾਂ ਐਨ ਆਰ ਆਈਜ਼ ਨੂੰ ਅ, ਸਮੱਸਿਆਵਾਂ ਦੱਸਣ ਦੇ ਲਈ Punjab ਦੇ ਵਿੱਚ ਆਉਣਾ ਪੈਂਦਾ ਸੀ, ਆਪਣੀ ਸਮੱਸਿਆ ਦੱਸਣੀ ਪੈਂਦੀ ਸੀ ਤੇ ਹੱਲ ਕਰਵਾਉਣਾ ਪੈਂਦਾ ਸੀ। ਪਰ ਹੁਣ ਮੌਜੂਦਾ ਸਰਕਾਰ ਦੇ ਵੱਲੋਂ ਅ, ਲਗਾਤਾਰ ਐਨ ਆਰ ਆਈ ਮਿਲਣੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਅ, ਸਮੱਸਿਆ ਸੁਣੀ ਜਾਂਦੀ ਹੈ ਆਨਲਾਈਨ ਮਾਧਿਅਮ ਦੇ ਨਾਲ। ਸੋ ਹੁਣ ਛੇਵੀਂ ਮਿਲਣੀ ਕੀਤੀ ਜਾ ਰਹੀ ਹੈ, ਕੱਲ੍ਹ ਸ਼ਨੀਵਾਰ ਨੂੰ ਹੋਣ ਜਾ ਰਹੀ ਹੈ ਛੇਵੀਂ ਮਿਲਣੀ। ਐਨ ਆਰ ਆਈ ਮਿਲਣੀ ਦੇ ਵਿੱਚ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਐਲਾਨ ਕੀਤਾ ਹੈ ਕਿ ਐਨ ਆਰ ਆਈ ਮਿਲਣੀ ਦੇ ਵਿੱਚ ਜੋ ਆਨਲਾਈਨ ਮਿਲਣੀ ਹੈ, ਇਹ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਬਾਰਾਂ ਵਜੇ ਆਯੋਜਿਤ ਕੀਤੀ ਜਾਵੇਗੀ। ਸੋ ਪਹਿਲਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਨੂੰ Punjab ਆਉਣਾ ਪੈਂਦਾ ਸੀ ਆਪਣੀ ਸਮੱਸਿਆ ਦਾ ਹੱਲ ਕਰਾਉਣ ਦੇ ਲਈ, ਪਰ ਹੁਣ ਅਜਿਹਾ ਨਹੀਂ ਵੈ। ਅਜਿਹਾ ਹੁਣ ਸੌਖਾ ਹੋ ਗਿਆ ਵੈ। ਕੋਈ ਸਮੱਸਿਆ ਵੈ ਤਾਂ ਸਮੱਸਿਆ ਦਾ ਸਮਾਧਾਨ ਆਨਲਾਈਨ ਹੀ ਹੋ ਜਾਂਦਾ ਵਾ ਤੇ ਆਨਲਾਈਨ ਹੀ ਸਮੱਸਿਆ ਸੁਣੀ ਜਾਂਦੀ ਵਾ। ਔਰ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਬਾਰਾਂ ਵਜੇ ਛੇਵੀਂ ਐਨ ਆਰ ਆਈ ਔਨਲਾਈਨ ਮਿਲਣੀ ਹੈ ਜੋ ਕਿ ਕੀਤੀ ਜਾ ਰਹੀ ਹੈ ਔਰ ਇਸ ਮਿਲਣੀ ਦੇ ਵਿੱਚ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮਿਲਣੀ ਸਮਾਰੋਹ ਦੇ ਬਾਰੇ ਜਾਣਕਾਰੀ ਤਾਂ ਅ, ਕਾਫੀ ਦੇਰ ਪਹਿਲਾਂ ਹੀ ਸਾਂਝੀ ਕਰਤੀ ਸੀ, ਪਰ ਇਸ ਦੇ ਲਈ ਜ਼ਰੂਰੀ ਲਿੰਕ, ਈਮੇਲ ਅਤੇ WhatsApp number ਹੈ ਹੁਣ ਜਾਰੀ ਕਰ ਦਿੱਤਾ ਗਿਆ ਹੈ। ਇਸ ਆਨਲਾਈਨ ਮਿਲਣੀ ਦੇ ਵਿੱਚ ਲੋਕਾਂ ਨੂੰ ਆਪਣੀਆਂ ਸਮੱਸਿਆਵਾਂ ਅ, ਜੋ ਕਿ ਈਮੇਲ ਜਾਂ ਫਿਰ WhatsApp ਦੇ ਰਾਹੀਂ ਸਾਂਝੀਆਂ ਕਰਨੀਆਂ ਪੈਣਗੀਆਂ ਅਤੇ ਉਹਨਾਂ ਦਾ ਹੱਲ ਵੈ ਜੋ ਕਿ ਮੌਕੇ ਤੇ ਹੀ ਆਨਲਾਈਨ ਅਤੇ ਆਫਲਾਈਨ ਮਾਧਿਅਮ ਦੇ ਨਾਲ ਕੀਤਾ ਜਾਵੇਗਾ। ਸੋ WhatsApp number ਜੋ ਜਾਰੀ ਹੋਇਆ ਵੈ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। WhatsApp number ਹੈ ਨੌਂ ਜ਼ੀਰੋ ਪੰਜ ਛੇ ਜ਼ੀਰੋ ਜ਼ੀਰੋ ਨੌਂ ਅੱਠ ਅੱਠ ਚਾਰ ਔਰ ਇਸ ਦੇ ਨਾਲ ਨਾਲ ਈਮੇਲ ਜੋ ਕਿ ਜਾਰੀ ਹੋਈ ਹੈ, ਉਹ ਈਮੇਲ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ, N R I minister two zero two three at gmail dot com, N R I M I N I S T E R two zero two three at gmail dot com ਔਰ ਇਹ ਐਡਰੈਸ ਜਾਰੀ ਹੋਇਆ ਵੈ ਔਰ U R L ਲਿੰਕ ਵੀ ਹੈ ਜੋ bharat v c dot N I C dot in slash join seven four one zero three five one four zero eight ਔਰ ਇਹ ਜੋ ਲਿੰਕ ਨੇ ਜਾਰੀ ਕੀਤੇ ਗਏ ਨੇ ਔਰ ਇਹਨਾਂ ਲਿੰਕਾਂ ਦੇ ਨਾਲ ਇਸ ਸੰਬੰਧਿਤ ਅ, ਤੁਸੀਂ ਵੀਡੀਓ ਕਾਨਫਰੈਂਸਿੰਗ ਦੇ ਵਿੱਚ ਜੁੜ ਜਾਓਗੇ, ਇਸ ਮੀਟਿੰਗ ਦੇ ਵਿੱਚ ਜੁੜ ਸਕਦੇ ਹੋ। ਸਮੱਸਿਆ ਭੇਜਣ ਦੇ ਲਈ ਹੱਲ ਸੰਭਵ ਹੈ। ਅ, ਜੇਕਰ ਤੁਸੀਂ ਆਪਣੀ ਸਮੱਸਿਆ ਦੱਸਦੇ ਹੋ ਤਾਂ ਤੁਹਾਡੀ ਸਮੱਸਿਆ ਹੈ ਸਿੱਧੀ ਅ, ਮੰਤਰੀ ਸਾਹਿਬ Punjab ਦੇ ਸੁਣਨਗੇ ਔਰ ਮੌਕੇ ਤੇ ਹੀ ਉਸ ਦਾ ਹੱਲ ਵੀ ਕੀਤਾ ਜਾਵੇਗਾ। ਸ਼ਿਕਾਇਤਾਂ ਸੁਣਨਗੇ, ਅ, ਹਰ ਇੱਕ ਗੱਲ ਨੂੰ ਧਿਆਨ ਨਾਲ ਸੁਣਿਆ ਜਾਵੇਗਾ, ਦੇਖਿਆ ਪੜ੍ਹਿਆ ਜਾਵੇਗਾ ਤੇ ਉਸ ਦਾ ਅ, ਜੋ ਹੱਲ ਵੀ ਕੀਤਾ ਜਾਵੇਗਾ। ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਨਲਾਈਨ ਮੀਟਿੰਗ ਦਾ ਲਿੰਕ ਹੈ ਜੋ ਜਾਰੀ ਕਰ ਦਿੱਤਾ ਗਿਆ ਹੈ। ਇਹ ਪ੍ਰੋਗਰਾਮ ਹੈ ਜੋ ਛੇਵਾਂ ਐਨ ਆਰ I online ਮਿਲਣੀ ਹੈ, ਜੋ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਹੀ ਹੈ। Punjab ਸਰਕਾਰ ਦੇ ਵੱਲੋਂ ਐਨ ਆਰ I ਜੋ ਵਿਦੇਸ਼ਾਂ 'ਚ ਬੈਠੇ Punjabi ਨੇ, ਉਹਨਾਂ ਦੀ ਸਹੂਲਤ ਦੇ ਲਈ ਅਕਸਰ ਅ, ਮਿਲਣੀ ਕੀਤੀ ਜਾਂਦੀ ਹੈ। ਇੱਕ ਵਾਰ ਮੁੜ ਤੋਂ ਇਹ ਮਿਲਣੀ ਦੀ ਤਾਰੀਖ ਤੈਅ ਹੋਈ ਹੈ। ਇਸ ਵੀਡੀਓ ਦੇ ਵਿੱਚ ਉਸ ਬਾਰੇ ਪੂਰੀ ਜਾਣਕਾਰੀ ਹੈ ਸਾਂਝੀ ਕਰਾਂਗੇ। ਦੱਸ ਦਈਏ, Punjab ਸਰਕਾਰ ਦੇ ਵੱਲੋਂ ਜੋ ਐਨ ਆਰ ਆਈਜ਼ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਂਦੀਆਂ ਨੇ। ਪਹਿਲਾਂ ਐਨ ਆਰ ਆਈਜ਼ ਨੂੰ ਅ, ਸਮੱਸਿਆਵਾਂ ਦੱਸਣ ਦੇ ਲਈ Punjab ਦੇ ਵਿੱਚ ਆਉਣਾ ਪੈਂਦਾ ਸੀ, ਆਪਣੀ ਸਮੱਸਿਆ ਦੱਸਣੀ ਪੈਂਦੀ ਸੀ ਅਤੇ ਹੱਲ ਕਰਵਾਉਣਾ ਪੈਂਦਾ ਸੀ। ਪਰ ਹੁਣ ਮੌਜੂਦਾ ਸਰਕਾਰ ਦੇ ਵੱਲੋਂ ਅ, ਲਗਾਤਾਰ ਐਨ ਆਰ ਆਈ ਮਿਲਣੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਅ, ਸਮੱਸਿਆ ਸੁਣੀ ਜਾਂਦੀ ਹੈ ਆਨਲਾਈਨ ਮਾਧਿਅਮ ਦੇ ਨਾਲ। ਸੋ ਹੁਣ ਛੇਵੀਂ ਮਿਲਣੀ ਕੀਤੀ ਜਾ ਰਹੀ ਹੈ, ਕੱਲ੍ਹ ਸ਼ਨੀਵਾਰ ਨੂੰ ਹੋਣ ਜਾ ਰਹੀ ਹੈ ਛੇਵੀਂ ਮਿਲਣੀ। ਐਨ ਆਰ ਆਈ ਮਿਲਣੀ ਦੇ ਵਿੱਚ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਐਲਾਨ ਕੀਤਾ ਹੈ ਕਿ ਐਨ ਆਰ ਆਈ ਮਿਲਣੀ ਦੇ ਵਿੱਚ ਜੋ ਆਨਲਾਈਨ ਮਿਲਣੀ ਹੈ, ਇਹ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਬਾਰਾਂ ਵਜੇ ਆਯੋਜਿਤ ਕੀਤੀ ਜਾਵੇਗੀ। ਸੋ ਪਹਿਲਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਨੂੰ Punjab ਆਉਣਾ ਪੈਂਦਾ ਸੀ ਆਪਣੀ ਸਮੱਸਿਆ ਦਾ ਹੱਲ ਕਰਾਉਣ ਦੇ ਲਈ, ਪਰ ਹੁਣ ਅਜਿਹਾ ਨਹੀਂ ਵੈ। ਅਜਿਹਾ ਹੁਣ ਸੌਖਾ ਹੋ ਗਿਆ ਵੈ। ਕੋਈ ਸਮੱਸਿਆ ਵੈ ਤਾਂ ਸਮੱਸਿਆ ਦਾ ਸਮਾਧਾਨ ਆਨਲਾਈਨ ਹੀ ਹੋ ਜਾਂਦਾ ਵਾ ਤੇ ਆਨਲਾਈਨ ਹੀ ਸਮੱਸਿਆ ਸੁਣੀ ਜਾਂਦੀ ਵਾ। ਔਰ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਬਾਰਾਂ ਵਜੇ ਛੇਵੀਂ ਐਨ ਆਰ ਆਈ ਔਨਲਾਈਨ ਮਿਲਣੀ ਹੈ ਜੋ ਕਿ ਕੀਤੀ ਜਾ ਰਹੀ ਹੈ ਔਰ ਇਸ ਮਿਲਣੀ ਦੇ ਵਿੱਚ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮਿਲਣੀ ਸਮਾਰੋਹ ਦੇ ਬਾਰੇ ਜਾਣਕਾਰੀ ਤਾਂ ਅ, ਕਾਫੀ ਦੇਰ ਪਹਿਲਾਂ ਹੀ ਸਾਂਝੀ ਕਰਤੀ ਸੀ, ਪਰ ਇਸ ਦੇ ਲਈ ਜ਼ਰੂਰੀ ਲਿੰਕ, ਈਮੇਲ ਅਤੇ WhatsApp number ਹੈ ਹੁਣ ਜਾਰੀ ਕਰ ਦਿੱਤਾ ਗਿਆ ਹੈ। ਇਸ ਆਨਲਾਈਨ ਮਿਲਣੀ ਦੇ ਵਿੱਚ ਲੋਕਾਂ ਨੂੰ ਆਪਣੀਆਂ ਸਮੱਸਿਆਵਾਂ ਅ, ਜੋ ਕਿ ਈਮੇਲ ਜਾਂ ਫਿਰ WhatsApp ਦੇ ਰਾਹੀਂ ਸਾਂਝੀਆਂ ਕਰਨੀਆਂ ਪੈਣਗੀਆਂ ਅਤੇ ਉਹਨਾਂ ਦਾ ਹੱਲ ਵੈ ਜੋ ਕਿ ਮੌਕੇ ਤੇ ਹੀ ਆਨਲਾਈਨ ਅਤੇ ਆਫਲਾਈਨ ਮਾਧਿਅਮ ਦੇ ਨਾਲ ਕੀਤਾ ਜਾਵੇਗਾ। ਸੋ WhatsApp number ਜੋ ਜਾਰੀ ਹੋਇਆ ਵੈ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। WhatsApp number ਹੈ ਨੌਂ ਜ਼ੀਰੋ ਪੰਜ ਛੇ ਜ਼ੀਰੋ ਜ਼ੀਰੋ ਨੌਂ ਅੱਠ ਅੱਠ ਚਾਰ, ਔਰ ਇਸ ਦੇ ਨਾਲ ਨਾਲ ਈਮੇਲ ਜੋ ਕਿ ਜਾਰੀ ਹੋਈ ਹੈ, ਉਹ ਈਮੇਲ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ, N R I minister two zero two three at gmail dot com, N R I M I N I S T E R two zero two three at gmail dot com ਔਰ ਇਹ ਐਡਰੈਸ ਜਾਰੀ ਹੋਇਆ ਵੈ। ਔਰ U R L link ਵੀ ਹੈ ਜੋ bharat v c dot N I C dot in slash join seven four one zero three five one four zero eight। ਔਰ ਇਹ ਜੋ ਲਿੰਕ ਨੇ ਜਾਰੀ ਕੀਤੇ ਗਏ ਨੇ ਔਰ ਇਹਨਾਂ ਲਿੰਕਾਂ ਦੇ ਨਾਲ ਇਸ ਸੰਬੰਧਿਤ ਅ, ਤੁਸੀਂ ਵੀਡੀਓ ਕਾਨਫਰੈਂਸਿੰਗ ਦੇ ਵਿੱਚ ਜੁੜ ਜਾਓਗੇ, ਇਸ ਮੀਟਿੰਗ ਦੇ ਵਿੱਚ ਜੁੜ ਸਕਦੇ ਹੋ। ਸਮੱਸਿਆ ਭੇਜਣ ਦੇ ਲਈ ਹੱਲ ਸੰਭਵ ਹੈ। ਅ, ਜੇਕਰ ਤੁਸੀਂ ਆਪਣੀ ਸਮੱਸਿਆ ਦੱਸਦੇ ਹੋ ਤਾਂ ਤੁਹਾਡੀ ਸਮੱਸਿਆ ਹੈ ਸਿੱਧੀ ਅ, ਮੰਤਰੀ ਸਾਹਿਬ Punjab ਦੇ ਸੁਣਨਗੇ ਔਰ ਮੌਕੇ ਤੇ ਹੀ ਉਸ ਦਾ ਹੱਲ ਵੀ ਕੀਤਾ ਜਾਵੇਗਾ। ਸ਼ਿਕਾਇਤਾਂ ਸੁਣਨਗੇ, ਅ, ਹਰ ਇੱਕ ਗੱਲ ਨੂੰ ਧਿਆਨ ਨਾਲ ਸੁਣਿਆ ਜਾਵੇਗਾ, ਦੇਖਿਆ ਪੜ੍ਹਿਆ ਜਾਵੇਗਾ ਤੇ ਉਸ ਦਾ ਅ, ਜੋ ਹੱਲ ਵੀ ਕੀਤਾ ਜਾਵੇਗਾ। ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਨਲਾਈਨ ਮੀਟਿੰਗ ਦਾ ਲਿੰਕ ਹੈ ਜੋ ਜਾਰੀ ਕਰ ਦਿੱਤਾ ਗਿਆ ਹੈ। ਇਹ ਪ੍ਰੋਗਰਾਮ ਹੈ ਜੋ ਛੇਵਾਂ ਐਨ ਆਰ I online ਮਿਲਣੀ ਹੈ, ਜੋ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਹੀ ਹੈ।